ਤਸਵੀਰਾਂ ਨਾਭਾ ਦੇ ਪਿੰਡ doda ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦਿਨ ਚੜ੍ਹਦੇ ਹੀ ਇੱਕ ਅਣਪਛਾਤੀ ਔਰਤ ਦੀ ਲਾਸ਼ ਮਿਲੀ ਹੈ। ਤਾਂ ਸਵੇਰੇ ਜਦੋਂ ਸੈਰ ਕਰਨ ਪਿੰਡ ਵਾਸੀ ਗਏ ਤਾਂ ਉਹਨਾਂ ਦੇ ਵੱਲੋਂ ਇੱਕ ਅਣਪਛਾਤੀ ਔਰਤ ਦੀ ਲਾਸ਼ ਨੂੰ ਦੇਖਿਆ ਗਿਆ, ਤਾਂ ਤੁਰੰਤ ਪਿੰਡ ਦੀ ਪੰਚਾਇਤ, ਸਰਪੰਚ ਅਤੇ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ। ਤਾਂ ਮੌਕੇ ਤੇ ਜਿਹੜੀ ਹਫੜਾ ਤਫੜੀ ਮਚ ਗਈ। ਤਾਂ ਇਸ ਲਾਸ਼ ਨੂੰ ਦੇਖ ਕੇ ਤਸਵੀਰਾਂ ਦੇਖ ਸਕਦੇ ਹੋ, ਤਾਂ ਨਾਭਾ ਦੇ ਪਿੰਡ ਦੀ ਇਹ ਤਸਵੀਰ ਸਾਹਮਣੇ ਆ ਰਹੀ ਹੈ। ਤਾਂ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ। ਤਾਂ ਜੋ ਜਾਣਕਾਰੀ ਦੇ ਵਿੱਚ ਦੱਸਿਆ ਗਿਆ ਕਿ ਔਰਤ ਦੇ ਸੱਟਾਂ ਵੀ ਨਜ਼ਰ ਆਈਆਂ ਨੇ, ਤਾਂ ਪਰ ਕੀ ਹੈ ਪੂਰਾ ਮਾਮਲਾ, ਇਹਦੀ ਜਾਂਚ ਪੜਤਾਲ ਹੋਏਗੀ। ਤਾਂ ਮੌਕੇ ਤੇ ਪੁਲਿਸ ਵੀ ਪਹੁੰਚ ਜਾਂਦੀ ਹੈ, ਤਾਂ ਸਰਪੰਚ ਪਿੰਡ ਦੇ ਮੌਜੂਦ ਨੇ, ਤਾਂ ਪੰਚਾਇਤ ਪਹੁੰਚ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਤਾਂ ਪਿੰਡ ਵਾਸੀ ਵੀ ਮੌਜੂਦ ਨੇ। ਕੀ ਘਟਨਾ ਹੋਈ ਹੈ ਤਾਂ ਇਹਦੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਜੀ ਮੇਰਾ ਲੱਦਾ ਹੈੜੀ ਤੋਂ।
ਇਹ ਕਿਸ ਤਰ੍ਹਾਂ ਦੇਖਦੇ ਜਿਵੇਂ ਸਨਸਨੀ ਫੈਲ ਗਈ, ਇੱਥੇ ਡੈੱਡ ਬੋਡੀ ਪਈ ਆ, ਕਿਸ ਤਰ੍ਹਾਂ ਦੇ ਹਾਲਾਤ?
ਇਹ ਸਵੇਰੇ ਪੰਜ ਵਜੇ ਸਾਡੇ ਪਿੰਡੋਂ ਕੋਈ ਬੰਦਾ ਲੰਘ ਰਿਹਾ ਸੀ ਸਾਡੇ ਪਿੰਡ ਦਾ, ਉਹਨਾਂ ਨੇ ਇਤਲਾਹ ਕੀਤੀ ਤੀ ਵੀ ਇੱਦਾਂ ਉਰੇ ਸੈਰ ਸੂਰ ਜਾਂਦੇ ਨੇ ਸਾਡੇ ਪਿੰਡ ਦੇ ਲੱਦਾ ਹੈੜੀ ਦੇ, ਇੱਥੋਂ ਢਿੰਗੀ ਦੇ ਵੀ ਆਉਂਦੇ ਨੇ ਸ- ਸੈਰ ਕਰਨ, ਤੇ ਉਹਨਾਂ ਨੇ ਦੱਸਿਆ ਵੀ ਇੱਥੇ ਅਨਨੋਨ ਜਨਾਨੀ ਦੀ ਵੀ ਕੋਈ ਮਾਰ ਕੇ ਸੁੱਟ ਗਿਆ ਉਹਨਾਂ ਨੂੰ, ਵੀ ਜੋ ਵੀ ਕਿਸੇ ਨੇ ਕੀਤਾ ਹੈ ਕਤਲ, ਉਹਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ।
ਕਿੱਥੇ ਕਿੱਥੇ ਸੱਟਾਂ ਨੇ ਜੀ?
ਇਹਦੇ ਮੈਨੂੰ ਲੱਗਦਾ ਜੀ ਮੂੰਹ ਤੇ ਸੱਟਾਂ ਨੇ, ਮੈਨੂੰ ਲੱਗਦਾ ਲਵੇ ਰੱਸੀ ਪਈ ਆ, ਮੈਨੂੰ ਤਾਂ ਲੱਗਦਾ ਵੀ ਫਾਹਾ ਦੇ ਕੇ ਮਾਰੀ ਆ ਇਹ। ਆਹ ਸਿਰ 'ਚ ਵੀ ਸੱਟਾਂ ਨੇ ਇਹਦੇ।
ਅੱਜ ਤਾਂ ਜੀ ਸਵੇਰੇ ਛੇ ਵਜੇ ਦੇਖਿਆ, ਇੱਥੋਂ ਮੁੰਡਾ ਲੱਦਾਹੜੀ ਤੋਂ ਜਾ ਰਿਹਾ ਸੀ, ਉਹਨੇ ਜਦ ਦੇਖਿਆ ਇੱਥੋਂ ਡਿਊਟੀ ਤੇ ਜਾਂਦਾ ਤੇ ਕੁੱਤੇ ਲੱਗੇ ਹੋਏ ਤੇ ਜਿਹਨੂੰ, ਉਹਨੇ ਸਾਨੂੰ ਘਰੇ ਜਾ ਕੇ ਬੁਲਾਤਾ ਭਾਬੀ ਬਾਰੇ ਸੁੰਬਰਤੀ ਦੀ ਵੀ ਇੱਥੇ ਵੀ ਆ ਜਨਾਨੀ ਮਰੀ ਪਈ ਆ ਜੀ।
ਹੂੰ
ਜਦੋਂ ਅਸੀਂ ਆ ਕੇ ਦੇਖਿਆ ਫਿਰ ਕੁੱਤੇ ਚਾਰ ਪੰਜ ਕੁੱਤੇ ਭਜਾਏ, ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ ਢਿੰਗੇ ਨੂੰ, ਫਿਰ ਉਹਨੇ ਚੌਂਕੀ ਚੌਂਕੀ 'ਚ ਫੋਨ ਕਰਿਆ ਜੀ, ਫਿਰ ਚੌਂਕੀ ਵਾਲੇ ਮੁੰਡਾ ਮੁਨਸ਼ੀ ਆਇਆ ਜੀ, ਫਿਰ ਇੰਚਾਰਜ ਮੈਡਮ ਆ ਗਏ ਜੀ।
ਹੂੰ
ਬਸ ਅਸੀਂ ਤਾਂ ਆਹੀ ਦੇਖਿਆ ਜੀ, ਹੋਰ ਕੋਈ
ਕਿੰਨੇ ਕੁ ਟਾਈਮ ਪਹਿਲਾਂ ਦੀ ਹੋ ਸਕਦੀ, ਤੁਹਾਡਾ ਆਈਡੀਆ ਕੀ ਹੈ?
ਇਹ ਆਈਡੀਆ ਤਾਂ ਨਹੀਂ ਸਾਨੂੰ ਕੋਈ ਪਤਾ ਨਹੀਂ, ਇਹ ਤਾਂ ਸਵੇਰੇ ਛੇ ਵਜੇ ਦੇਖਿਆ ਜੀ ਆਪਾਂ, ਜਦ ਪਤਾ ਹੀ ਨਹੀਂ ਆਪਾਂ ਨੂੰ ਵੀ ਕਿੰਨਾ ਕੁ ਆਈਡੀਆ 'ਚ ਆਪਾਂ ਕਹਿ ਕਹਿ- ਕਹਿ ਸਕਦੇ ਹਾਂ।
ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ?
ਮਾਹੌਲ ਤਾਂ ਜੀ ਹੁਣ ਦੇਖੋ, ਹਾਲੇ ਤਾਂ ਮੈਂ ਕਿਸੇ ਦਾ ਕਿਹਨੇ ਘਰ ਜਾੜਿਆ ਜੀ, ਕਿਸੇ ਦੇ ਬੱਚਿਆਂ ਦੀ ਮਾਂ ਹੋ ਗਈ, ਹੁਣ ਕੀ ਕਹਿ ਸਕਦੇ ਹਾਂ ਵੀ ਕਿੱਥੇ।
ਕੀ ਲੱਗਦਾ ਕਤਲ ਹੀ ਹੈਗਾ ਨਾ?
ਹੁਣ ਕੀ ਕਹਿ ਸਕਦੇ ਹਾਂ ਜੀ ਆਪਾਂ ਨੂੰ ਇਹਦੇ ਬਾਰੇ।
ਜਿਵੇਂ ਸਰ ਤੇ ਸਿਰ ਤੇ ਵੀ।
ਸਿਰ 'ਚ ਤਾਂ ਸੱਟ ਲੱਗੀ ਹੋਈ ਆ ਜੀ, ਹੁਣ ਕੀ ਕਹਿ ਸਕਦੇ ਹਾਂ ਵੀ ਕਤਲ ਹੈ ਕਿ ਕੀ ਆ ਜੀ, ਇਹ ਤਾਂ ਹੁਣ ਪੁਲਿਸ ਦਾ ਰਸ- ਅ- ਰੱਸਿਆ ਪਿਆ ਤੇ ਆ ਦਾਣੇ 'ਚ ਪਏ ਤੇ ਆ ਲੀਹਾਂ ਜੀਆਂ ਤੇ ਜੀ, ਹੁਣ ਪਤਾ ਨਹੀਂ ਹੁਣ ਤਾਂ ਮਿੰਟ ਮੁੱਟ ਗਈਆਂ ਜੀ।
ਹੂੰ ਹੂੰ ਰੱਸਾ ਵੀ ਪਿਆ, ਟੈਂਪੂ ਦੇ ਨਿਸ਼ਾਨ ਵੀ ਸੀ। ਹੂੰ
ਹਾਂ ਜੀ ਹਾਂ, ਹੋਰ ਤਾਂ ਸਾਨੂੰ ਇਹਦੇ ਬਾਰੇ ਕੋਈ ਤਾਂ ਅਧਿਕਾਰ, ਬਾਕੀ ਹੁਣ ਪੁਲਿਸ ਦਾ ਇਨਵੈਸਟੀਗੇਸ਼ਨ ਇਹ ਕਰੂਗੀ ਵੀ ਕਿਉਂਕਿ ਵਿਅਕਤੀਗਤ ਪੁਲਿਸ ਕੋਲ ਇਹ ਚਲਿਆ ਗਿਆ ਕਿ ਨਾ ਜੀ। ਅੱਜ ਤਾਂ ਇੱਥੇ ਸਰਪੰਚ ਨੂੰ ਫੋਨ ਕਰਤਾ, ਸਰਪੰਚ ਨੇ ਚਲੋ ਚੌਂਕੀ ਨੂੰ ਕਰਤਾ ਜੀ। ਹਾਂਜੀ।
ਸਰਪੰਚ ਢੀਂਗੀ ਤੋਂ। ਅ, ਸਾਨੂੰ ਜੀ ਸਵੇਰੇ ਪੌਣੇ ਕੁ ਛੇ ਵਜੇ ਫੋਨ ਗਿਆ ਸੀਗਾ ਵੀ ਆਪਣੇ ਚੋਏ ਪਾਰ ਘਰਾਂ ਦੇ ਲਵੇ ਡੈੱਡ ਬੋਡੀ ਪਈ ਆ। ਵੀ ਅਸੀਂ ਜਦੋਂ ਤਕਰੀਬਨ ਆਏ ਵੀ ਇਹ ਮੁੱਧੀ ਪਈ ਸੀ ਜੀ।
ਹੂੰ
ਅਸੀਂ ਫੋਟੋਆਂ ਫਾਟਾਂ ਖਿੱਚਾਂ ਤੇ ਫੋਨ ਕਰੇ ਜੀ, ਤੇ ਮਤਲਬ ਫਿਰ ਅਸੀਂ ਬਸ ਹੁਣ ਤਕਰੀਬਨ ਸਾਰੇ ਆਉਂਦੇ ਜਾਂਦੇ ਖੜੀ ਗਏ ਨੇ, ਪੁੱਛਗਿੱਛ ਕਰੀ ਗਏ ਨੇ ਵੀ ਕਿਵੇਂ ਕਿਸ ਤਰ੍ਹਾਂ ਹੋਈ ਹੈ ਵਾਕਾ, ਵੀ ਇਸ ਕੇ ਵੀ ਕੋਈ ਪਤਾ ਨਹੀਂ।
ਹੂੰ ਸੱਟਾਂ ਕਿੱਥੇ ਲੱਗਿਆ ਤੇ?
ਸੱਟਾਂ ਸਿਰ 'ਤੇ ਲੱਗੇ ਹੋਏ ਨੇ ਜੀ।
ਹਾਲਾਤ
ਟੈਂਪੂ ਦੇ ਨਿਸ਼ਾਨ ਵੀ ਸੀ?
ਹਾਂ ਜੀ, ਟੈਂਪੂ ਦੇ ਟਾਇਰਾਂ ਦੇ ਨਿਸ਼ਾਨ ਨੇਗੇ। ਆਉਂਦੇ ਜਾਂਦੇ ਲੋਕ ਸਾਰੇ ਖੜ ਰਹੇ ਤੇ ਪੁੱਛ ਰਹੇ ਤੇ ਦੇਖ ਰਹੇ ਤੇ ਵੀ ਇਹ ਕੀ ਕੀ ਗੱਲ ਹੋਈ ਹੈ।
ਕੋਈ ਪਹਿਚਾਣ ਹੋ ਸਕੀ ਲੇਡੀ?
ਨਾ ਜੀ, ਪਹਿਚਾਣ ਤਾਂ ਹੋ ਨਹੀਂ ਰਹੀ ਜੀ, ਮੂੰਹ ਤੇ ਖਾਸਾ ਉਹ ਆ, ਸੱਟ ਫੇਟ ਕਰਕੇ। ਹਾਂ ਜੀ।
ਤੁਸੀਂ ਪਿੰਡ ਦੇ ਸਰਪੰਚ ਹੋ, ਲੱਗਦਾ ਕਿ ਕੋਈ ਆਪਣੇ ਇੱਧਰ ਏਰੀਏ ਦੀ ਹੈ ਲੇਡੀਜ਼?
ਨਹੀਂ ਜੀ ਨਹੀਂ, ਆਪਣੇ ਏਰੀਏ ਤਾਂ ਲੱਗ ਨਹੀਂ ਰਹੀ ਜੀ।
ਇਹ ਵੈਸੇ ਰਾਤ ਦੀ ਕਿਸੇ ਨੇ ਸਿੱਟੀ ਵੀ ਹੈ ਜੀ। ਵੈਸੇ ਇਹਦੇ ਸਿਰ ਦੇ ਉੱਤੇ ਸੱਟ ਦੇ ਨਿਸ਼ਾਨ ਵੀ ਹੈਗੇ ਆ।
ਇਹਨੂੰ ਹੁਣ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਜੀ, ਇਹਦੇ ਪ- ਬਾਅਦ ਇਹਦੀ ਤਫਤੀਸ਼ ਕਰਕੇ ਜੀ ਹੋਊਗੀ ਕਾਰਵਾਈ ਕਰ ਦਾਂਗੇ।
ਕੀ ਲੱਗਦਾ ਕਤਲ ਆ? ਪਹਿਲੀ ਤਫਤੀਸ਼ ਦੇ
ਨਹੀਂ ਜੀ, ਹਜੇ ਕੋਈ ਇਹਦਾ ਮਤਲਬ ਨਹੀਂ ਲੱਗ ਰਿਹਾ ਜੀ।
ਸਿਰ ਤੇ ਸੱਟ ਦੇ ਨਿਸ਼ਾਨ ਨਾਲ ਤੇ
ਹਾਂਜੀ ਹਾਂਜੀ, ਸਿਰ ਦੇ ਸੱਟ ਦਾ ਨਿਸ਼ਾਨ ਹੈ ਜੀ। ਕੁਛ ਨਹੀਂ ਸੀ, ਇੱਕ ਰੱਸਾ ਸੀਗਾ ਜੀ, ਬਸ ਰੱਸੇ ਜੀ ਪਈ ਆ, ਸਾਈਡ ਤੇ ਬੰਨਿਆ ਅ, ਪਿਆ ਸੀਗਾ।
ਅਜੇ ਕ- ਲੱਗਿਆ ਜਿਵੇਂ ਲੋਕਾਂ ਨੇ ਦੇਖਿਆ ਆਪਣੇ ਇਹਦੀ ਤਾਂ ਲੱਗਦੀ ਨਹੀਂ ਹੈਗੀ।
ਨਹੀਂ ਨਹੀਂ, ਆਪਣੇ ਏਰੀਏ ਵਿੱਚ ਹੈ।
ਹਾਂ।
ਇਹਦਾ ਹੁਣ ਬਹੱਤਰ ਘੰਟੇ ਵਾਸਤੇ ਰੱਖਾਂਗੇ ਸ਼ਨਾਖਤ ਵਾਸਤੇ, ਉਸ ਤੋਂ ਪਤਾ ਲੱਗੂ।
ਉੱਚ ਅਧਿਕਾਰੀ ਨੂੰ ਸੂਚਿਤ ਕਰਤਾ।
ਹਾਂਜੀ ਹਾਂਜੀ, ਕਰਤਾ ਕਰਤਾ, ਮੈਂ ਸਾਹਿਬ ਨੂੰ ਕਰਤਾ, ਸਾਹਿਬ ਨੂੰ, ਸਾਰਿਆਂ ਨੂੰ।